ਚਾਰ ਹਜ਼ਾਰ ਰੁਪਏ ਦੀ ਐਮ ਆਰ ਪੀ Amazon ਨੇ ਦਿੱਤੀ ਹੋਈ ਆ। ਇਹ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਸੁਪਰ ਕੰਫਰਟ ਸ਼ੂ ਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ। ਗਿਆਰਾਂ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਜਿਹੜੇ ਅਸੀਂ ਕੰਫਰਟ shoes ਲੈ ਕੇ ਆਏ ਆ, ਪੂਰੀ ਕੁਆਲਿਟੀ ਦੀ ਛੇ ਮਹੀਨੇ ਦੀ ਗਾਰੰਟੀ ਆ, ਡਬਲ ਸੋਲ ਆ, ਸਾਈਜ਼ ਛੇ ਤੋਂ ਲੈ ਕੇ ਬਾਰਾਂ ਤੱਕ ਆ। ਸੌ ਡੇਢ ਸੌ ਰੁਪਏ ਦਾ ਗਿਆਰਾਂ ਬਾਰਾਂ ਦਾ ਫਰਕ ਹੋਊਗਾ। ਇਹ ਚ ਟੈਨ ਆਪਣਾ ਗ੍ਰੇ ਕਲਰ ਤੇ ਬਲੈਕ ਕਲਰ ਹੈਗਾ ਆ। ਬਲੈਕ ਕਲਰ ਅਸੀਂ ਇੱਧਰੋਂ ਤਾਂ ਖੜੇ ਆ, ਫੋਟੋ ਆ ਦਰਬਾਰ ਸਾਹਿਬ ਦੀ। ਤਾਂ ਛੇ ਤੋਂ ਲੈ ਕੇ ਗਿਆਰਾਂ ਬਾਰਾਂ ਨੰਬਰ ਤੱਕ ਅਵੇਲੇਬਲ ਆ, ਬਹੁਤ ਕੰਫਰਟ ਆ। ਗਿਆਰਾਂ ਔਰ ਬਾਰਾਂ ਸੌ ਰੁਪਏ ਇਹਨਾਂ ਦੇ ਰੇਟ ਆ। ਕਲੱਬ ਦਾ ਸ਼ੂਜ਼ ਆ, ਓਰੀਜਨਲ, ਕੋਈ ਕਾਪੀ ਨਹੀਂ। ਇੱਕ ਇਹਦੇ ਚ ਆਂਦਾ ਕੋਲੰਬਸ ਦਾ। ਥੋੜੀ ਦੇਰ ਦੇ ਵਿੱਚ ਅਸੀਂ shoes ਇਦਾਂ ਦਾ ਲੈ ਕੇ ਆ ਰਹੇ ਹਾਂ, ਜਿਹੜਾ shoes ਪੈਰਾਂ ਨੂੰ ਵਾਈਬ੍ਰੇਟ ਕਰਦਾ, ਮਸਾਜਰ ਸ਼ੂਜ਼ ਲੈ ਕੇ ਆ ਰਹੇ ਹਾਂ। ਉਹ ਇਹ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਸੁਪਰ ਕੰਫਰਟ ਸ਼ੂ ਆ। ਚਾਰ ਹਜ਼ਾਰ ਰੁਪਏ ਦੀ ਐਮ ਆਰ ਪੀ Amazon ਨੇ ਦਿੱਤੀ ਹੋਈ ਆ, ਚੌਦਾਂ ਸੌ ਦਾ ਐਕਚੁਅਲ ਰੇਟ ਆ। ਬਾਰਾਂ ਸੌ ਰੁਪਏ 'ਚ ਸਾਡੇ ਕੋਲੇ ਸਾਰੇ ਸਾਈਜ਼ਾਂ ਦੇ ਵਿੱਚ ਘਰ ਅਵੇਲੇਬਲ ਆ। ਇੱਕ ਇਹ ਚ ਕਲੱਬ ਚ ਆ ਗਿਆ ਸਕੈਚਰ ਮੁਕੇਸ਼ਨ, ਗਿਆਰਾਂ ਔਰ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਅਵੇਲੇਬਲ ਆ। T P R ਸੋਲ ਆ, ਛੇ ਮਹੀਨੇ ਦੀ ਗਾਰੰਟੀ ਆ। ਜਿਹੜੇ ਅਸੀਂ ਨੰਬਰ ਦਿੱਤੇ, ਤੁਸੀਂ ਉਹਨਾਂ ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰ ਸਕਦੇ ਹੋ। ਇਹਦਾ ਪਤਾਵਾ ਚੇਂਜ ਕਰਤਾ, ਵਿੱਚੋਂ ਐਕੂ ਪ੍ਰੈਸ਼ਰ ਵਾਲਾ ਪਤਾਵਾ ਇਹਦੇ ਵਿੱਚ ਪਾਤਾ। ਸੋ ਨੰਬਰ ਦਿੱਤੇ ਉਹਨਾਂ ਤੇ ਤੁਸੀਂ ਆਰਡਰ ਕਰ ਸਕਦੇ ਹੋ। ਸੋ ਹੋਮ ਡਿਲੀਵਰੀ ਅਵੇਲੇਬਲ ਆ। ਧੰਨਵਾਦ ਤੁਹਾਡਾ।